ਇਹ ਸਜਿਸਟੈਂਟ ਬਸੇ ਜੀ ਕਦੋਂ ਤੋਂ ਗੇਰਫੇਡ ਦੇ ਵਿੱਚ ਕਿਹੜੀ ਕਿਹੜੀ ਗੇਮਫੇਡ ਦੇ ਵਿੱਚ ਤੋਂ ਹੁਣ ਕਿੱਥੋਂ ਕਿੰਨੇ ਮੈਡਲ ਲੈ ਗਏ ਮੈਂ 1992 ਦੇ ਸਪੋਰਟਸ ਤੋਂ ਸ਼ੁਰੂ ਕਰੀਆ ਤੇ ਉਸ ਤੋਂ ਬਾਅਦ ਮੈਂ 10 ਸਾਲ ਸਪੋਰਟਸ ਕੀਤੀ ਉਸ ਤੋਂ ਬਾਅਦ ਐਨਐਸ ਕੀਤੀ ਤੇ 15 ਸਾਲ ਮੈਂ ਸਪੋਰਟਸ ਕਰਦੇ ਵਿੱਚ ਅਜੇ ਅਥਲੈਟਿਕ ਸਪੋਰਟਸ ਖੇਡਦਾ ਤੇ ਉਸ ਤੋਂ ਬਾਅਦ 10 ਸਾਲ ਜਨਰਲ ਡਿਊਟੀ ਬਟਾਲੀਅਨ ਦੇ ਵਿੱਚ ਤੇ ਹੁਣ ਜਿਹੜੇ 골ਡ ਲੈ ਗਏ ਕਿੰਨੇ 골ਡ ਲੈ ਗਏ ਤੇ ਕਿੱਥੋਂ ਕਿੱਥੋਂ ਲੈ ਗਏ ਇਹਦੇ ਵਿੱਚ ਜੀ ਮੈਂ ਦੋ 골ਡ ਇੱਕ ਸਰਵੋਤਮ ਇੱਕ ਬ੍ਰੌਨ ਮੈਡਲ ਹਾਸਲ ਕੀਤਾ ਹੈ ਇਹਦੇ ਵਿੱਚ ਅੰਡ ਮੀਟਰ ਹਾਸਲ ਜਿਤਨਾ ਮਾਰਕਾਟ ਵੀ ਕੀਤਾ ਹੈ ਤੇ ਇਹ ਯੂਐਸਏ ਦੇ ਵਰਲਡ ਕੁੱਲਸ ਗੇਮਸ ਹੋਇਆ ਸੀ ਉੱਥੋਂ ਇਹ ਮੈਡਲ ਲਿਆ ਕਿੰਨੇ ਦੇਸ਼ਾਂ ਦੀ ਪੋਸਟ ਉੱਤੇ ਪਹੁੰਚੀ ਸੀ ਲਿਖਿਆ ਨਾ ਪੂਰੇ ਵਰਲਡ ਦੀ ਪੋਸਟ ਜਿਹੜੀ ਉਹਦੇ ਵਿੱਚ ਸਭ ਤੋਂ ਔਖਾ ਯੂਐਸਏ ਦੇ ਪਲੇਅਰਾਂ ਨੂੰ ਹਰਾਉਣਾ ਸੀਗਾ ਜਿਨ੍ਹਾਂ ਨੂੰ ਕਿ ਆਪਾਂ ਮੈਨ ਹਰਾਇਆ ਪੰਜਾਬ ਦੀਆਂ ਗਰਾਊਂਡਸ ਔਰ ਕਿਤੇ ਨਾ ਕਿਹੜੇ ਗੇਮ ਜਿੱਤ ਗਿਆ ਕਿੰਨਾ ਦਾ ਪੰਜਾਬ ਦੀ ਗਰਾਉਂਡ ਦੇ ਵਿੱਚ ਵੇਖੋ ਜੀ ਜਦਾਂ ਸਾਡਾ ਇਹ ਹੋਏ ਮਾਝਾ ਏਰੀਆ ਆ ਇਹਦੇ ਤਰਨਤਾਲ ਤੋਂ ਇਲਾਵਾ ਕਿਹਦੇ ਸਿੰਥੈਟਿਕ ਟਰੈਕ ਨਹੀਂਗਾ ਜਿੱਥੇ ਕਿ ਪਲੇਅਰਾਂ ਨੂੰ ਕਾਫੀ ਦਿੱਕਤ ਆਉਂਦੀ ਹੈ ਕਿ ਗੰਦਰ ਸੈਂਟਰਸ ਕੋ ਸਪੋਰਟਸ ਕਾਲੇ ਦੇ ਸਿੰਥੈਟਿਕ ਟਰੈਕ ਆ ਪਰ ਜਿਹੜੇ ਵਰਲਡ ਲੈਵਲ ਦੇ ਟਰੈਕ ਆ ਉਹ ਇੰਡੀਆ ਦੇ ਵਿੱਚ ਇੱਕ ਬੰਗਲੌਰ ਦੇ ਵਿੱਚ ਆ ਹੋਰ ਕਿਤੇ ਤੁਹਾਨੂੰ ਉਹ ਟਰੈਕ ਨਹੀਂ ਮਿਲਿਆ ਆ ਕਿੰਨਾ ਟੌਫਾ ਲੱਗਦਾ ਇੱਥੇ ਦੀ ਟੈਕਨੀਕ ਦੇ ਨਾਲ ਪ੍ਰੈਕਟਿਸ ਕਰਨ ਤੇ ਜਿਹੜੀ ਅਪ ਟੂ ਡੇ ਗ੍ਰੇਡ ਦਾ ਉਹਦਾਂ ਜੱਦ ਮੁਕਾਬਲਾ ਬਹੁਤ ਔਖਾ ਜੀ ਕਿਉਂਕਿ ਜਿਹੜੇ 플레이ਰ ਨੇ ਉਹਨਾਂ ਨੂੰ ਬੜੀ ਪ੍ਰੋਬਲਮ ਹੁੰਦੀ ਇਸ ਚੀਜ਼ ਦੀ ਕਿਉਂਕਿ ਨਵੀਂ ਟੈਕਨੀਕ ਜਦ ਚైనా ਦੇ ਵਿੱਚ ਨਾ ਹੋਣੇ ਵੱਡ ਮਾਸਟਰ ਗੇਮ ਦੇ ਵਿੱਚ ਇਹ ਗਿਆ ਸੀਗਾ ਤੇ ਉਹਦੇ ਵਿੱਚ ਵੀ ਮੈਂ ਜਾ ਕੇ ਦੇਖਿਆ ਸੀ ਬੜੀ ਮੈਡੀਕਲ ਦਾ ਉਹ ਤੇ ਜਿਹੜੀ ਫਿਟਨੈਸ ਟ੍ਰੇਨਿੰਗ ਦਾ ਬਹੁਤ ਜ਼ਿਆਦਾ ਅੰਤਰ ਹੈ ਜਿਹੜਾ ਕਿ ਬਹੁਤ ਔਖਾ ਹੁੰਦਾ 플레이ਰ ਨੂੰ ਉਸ ਲੈਵਲ ਤੇ ਪਹੁੰਚਣਾ ਤੇ ਜਿੰਨਾ ਜਰਾ ਉਹ ਚੀਜ਼ਾਂ ਨਹੀਂ ਕਰ ਸਕਦੇ ਆਪਾਂ ਉਹਨਾਂ ਲੈਵਲ ਤੇ ਬਰਾਬਰ ਹੋ ਨਹੀਂ ਸਕਦੇ ਸਾਫ਼ ਕਿ ਤੱਕ ਹੈ ਸਭ ਤੋਂ ਵੱਧ ਤੇ ਮੇਰੇ ਪਰਿਵਾਰ ਦਾ ਜੀ ਤੇ ਨਾਲ ਅਸ ਟਾਈਮ 에డిਜੀਪੀ ਪੀਆਰ ਦੀ ਨਾਲ ਸੋਤੀ ਸਾਹਿਬ ਉਹਨਾਂ ਦਾ ਮੈਨੂੰ ਕਾਫੀ ਸਹਿਯੋਗ ਹੈ ਜੀ ਉਹਨਾਂ ਨੂੰ ਨਾ ਉਹਨਾਂ ਨੇ ਮੈਨੂੰ ਕਾਫੀ ਕਿਹਾ ਵੀ ਤੂੰ ਤਕੜਾ ਹੋ ਕੇ ਕਰ ਸਕਦਾ ਹੈ ਤੇ ਜਿਹਦੇ ਨਾਲ ਮੈਂ ਹੁਣ ਗੇਮਸ ਕਰ ਰਿਹਾ ਤੇ ਨਾਲ ਨਾਲ ਮੈਨੂੰ ਕਰਵਾ ਵੀ ਰਿਹਾ ਅਗਲਾ ਟੀਚਾ ਜੀ ਅਗਲੀਆਂ ਵਰਲਡ ਬੋਸ ਜਿਹੜੀਆਂ ਕਿ ਆਸਟ੍ਰੇਲੀਆ ਦੇ ਵਿੱਚ ਹੋਣਾ ਉਹਦੇ ਵਿੱਚ ਮੈਨੂੰ ਚਾਹੀਦਾ ਉਹਨਾਂ ਨੂੰ ਨਾਲ ਪੰਜ 골ਡ ਲੈ ਕੇ ਆਉਣਾ ਸਰ ਅੰਦੀ ਕਾ ਤੁਸੀਂ ਜੀ ਕੀ ਕਿਹੜੇ ਰੈਂਕ ਤੇ ਹੋ ਕਦੋਂ ਤੋਂ ਗੇਮ ਕਰਦੇ ਹੋ सर मैं अह एज अ कांस्टेबल भर्ती हुई थी वैसे मैं कि सीनियर कांस्टेबल हूं तो मैं 2012 में भर्ती हुई थी। ए किड़ी-किड़ी गेम खेलਦੇ ਹੋ? ਕਿਹ ਕਿਹ ਤੇ सर मैं आफ्टर मैरिज मतलब गेम शुरू ਕੀਤੀ ਸੀਗੀ। अह 2020-21 तो मैं मतलब फिर दोबारा शुरू। ਪਹਿਲਾਂ ਕੋਰਸ ਸਾਈਨ ਤੇ ਕਰ ਦਿੱਤੀ ਤੇ ਮੈਂ ਐਥਲੈਟਿਕਸ ਕਰਦੀ ਹਾਂ। ਕੁਝ ਰੂ ਅਮਰੀਕਾ ਦੇ ਵਿੱਚ ਫੀਲ ਗਿਆ ਕਿੰਨੇ 골ਡ ਲਿਆ ਸਰ ਮੈਂ ਵਰਲਡ ਕਨਸਾਇਨ ਫਾਇਲ ਦੇ ਨੂੰ ਜਾਂ 27 ਤੋਂ 27 ਜੂਨ ਤੋਂ 6 ਜੁਲਾਈ ਤੱਕ ਅਲਬਾਮਾ ਦੇ ਸ਼ਹਿਰ ਵਿੱਚ ਯੂ ਐਸ ਏ 'ਚ ਉੱਥੇ ਸਰ ਮੈਂ 5 ਗੋਲਡ ਕੀਤੇ ਆ ਹਾਸਲ ਤੇ 2 ਨਵੇਂ ਰਿਕਾਰਡ ਉੱਥੇ ਕਰ ਗਏ ਕਿਹੜੇ ਕਿਹੜੇ ਰਿਕਾਰਡ ਸਰ ਉਹ ਕਿ ਮੈਂ 100 ਮੀਟਰ ਦੇ ਵਿੱਚ ਰਿਕਾਰਡ ਕੀਤਾ ਆ ਔਰ 400 ਮੀਟਰ ਹੱਡਲ ਦੇ ਵਿੱਚ ਰਿਕਾਰਡ ਕੀਤਾ ਬਾਕੀ 200 ਮੀਟਰ 400 ਮੀਟਰ ਤੇ ਸ਼ਾਰਟ ਪੁੱਛ ਮੇਰਾ 골ਡ ਮੈਡਲ ਆ ਨਾ 5 ਗੋਲਡ ਜਿੱਤਿਆ ਕਿੰਨਾ ਕੋਪਰ ਸੋਨ ਆ ਔਖਾ ਨਹੀਂ ਹੈਗਾ ਸੀ ਬਟ ਮੈਨੂੰ ਮੇਰੇ ਮੋਹ ਸਾਹਿਬ ਨੇ ਜਿਹੜੇ ਜ ਸੁੰਦਰ ਸਰ ਉਹਨਾਂ ਨੇ ਤਕਨੀਕ ਵਧੀਆ ਦਿੱਤੀ ਸੀ ਸੋ ਮੈਨੂੰ ਕੋਈ ਜ਼ਿਆਦਾ ਔਖਾ ਨਹੀਂ ਲੱਗਿਆ ਇਹ ਦਿਸ਼ਾ ਨੂੰ ਬਾਰੇ ਜ਼ਿਆਦਾ ਮੇਰਾ ਬ੍ਰਾਜ਼ੀਲ ਯੂਐਸਏ ਕੈਨੇਡਾ ਦੇ ਨਾਲ ਸੀਗਾ ਜੇ ਗ੍ਰਾਉਂਡ 'ਚ ਗਲਤੀ ਕੀਤੀ ਜਾਵੇ ਜਾਂ ਪ੍ਰੈਕਟਿਸ 'ਚ ਗਲਤੀ ਕੀਤੀ ਜਾਵੇ ਕਿੰਨਾ ਪਰਪਸ ਤੁਹਾਡਾ ਉਹਨਾਂ ਦਾ ਸਰ ਮੈਂ ਸੈਂਟਰਲ ਫੋਰਸ ਦਾ ਅਟੈਚ ਹਾਂ ਇਸ ਟਾਈਮ ਨਹੀਂ ਬਟ ਪੁਲਿਸ ਜ਼ਿਲ੍ਹਾ ਪਟਾਲਾ ਦਾ ਮੇਰੇ ਕੋਲ ਨੰਬਰ ਆ ਤੇ ਮੈਂ ਉੱਥੇ ਹੀ ਗ੍ਰਾਉਂਡ ਆ ਸਾਡੇ ਪੀਏਪੀ ਉੱਥੇ ਗਰਾਸੀ ਗ라운ਡ ਤੇ ਪ੍ਰੈਕਟਿਸ ਕਰਦੇ ਆ ਤੇ ਵਿੱਚ ਕਦੀ ਅਸੀਂ ਮਤਲਬ ਸੈਂਟਰ ਹੈਗਾ ਸਾਡੇ ਸਪੋਰਟਸ ਕਾਲਜ ਸੰਧਿਆਦੀਪ ਰਾਏ ਦਾ ਉੱਥੇ ਕਦੀ ਕਦੀ ਪ੍ਰੈਕਟਿਸ ਕਰਨ ਜਾਂਦਾ ਪਰ ਬਾਹਰ ਜਾ ਕੇ ਜਦੋਂ ਅਸੀਂ ਟਰੈਕ ਦੇਖਦੇ ਆ ਸਾਨੂੰ ਉਹ ਟਰੈਕ ਬਹੁਤ ਵਧੀਆ ਲੱਗਦੇ ਨੇ ਔਰ ਉੱਥੇ ਜਾ ਕੇ ਸਾਡੀ ਨੇਚਰਲੀ ਪਰਫਾਰਮੈਂਸ ਜ਼ਿਆਦਾ ਵਧੀਆ ਹੁੰਦੀ ਹੈ ਕੀ ਲੱਗਦਾ ਸੀ ਵੀ ਮੁਕਾਬਲਾ ਕਿੰਨਾ ਚੱਲਦਾ ਸੀ ਮੁਕਾਬਲੇ ਤੇ ਬਹੁਤ ਖੁਸ਼ ਹੱਗ ਸੀਗਾ ਕਾ ਮਤਲਬ ਪੂਰੇ ਵਰਡ ਦੀਆਂ ਟੀਮਾਂ ਦੇ ਨਾਲ ਆਪਾਂ ਜਾ ਕੇ ਤੇ ਉੱਥੇ ਪੈਨਾਹਿਕ ਨੀਅਰ ਕਰਨੀ ਪਰ ਸੈਮੀ ਫਾਈਨਲ ਫਿਰ ਫਾਈਨਲ ਦੇ ਵਿੱਚ ਮਤਲਬ ਤਿੰਨ ਰੇਸਾਂ ਭੱਜਣ ਤੋਂ ਬਾਅਦ ਜਾ ਕੇ ਮੈਡਲ ਮਿਲਦਾ ਸੋ ਬਹੁਤ ਔਖਾ ਆ ਕਿਹੜੇ ਦੇਸ਼ ਦੇ ਪਲੇਅ ਹੁੰਦੇ ਨੇ ਜੋ ਫੋਰਸ ਸਟੇਜ ਜਿਆਦਾ ਅਪਰੀਸ਼ੀਏਟ ਕਰਦੇ ਆ ਅੱਜ ਜਿੰਨਾ ਮਤਲਬ ਮੇਰੇ 골ਡ ਆਏ ਨੇ ਉਹ ਵੀ ਰਿਕਾਰਡ ਕੀਤੇ ਆ ਸਾਰੇ ਕੰਟਰੀਜ਼ ਦੇ ਜਿਹੜੇ ਮਤਲਬ ਅਪਰੀਸ਼ੀਏਟ ਕਰਦੇ ਸੀ ਆ ਕੇ ਮਦਦ ਕਰਦੇ ਸੀ ਵਧੀਆ ਮਤਲਬ ਉਹ ਅਪਰੀਸ਼ੀਏਟ ਕਰਦੇ ਸੀ ਸਾਥ ਕਿਹਦੇ ਜੁੜਿਆ ਕਿਹ ਤੋਂ ਬਾਅਦ ਸਾਥ ਸਭ ਤੋਂ ਪਹਿਲਾਂ ਤੇ ਮੇਰੀ ਫੈਮਿਲੀ ਦਾ ਉਸ ਤੋਂ ਬਾਅਦ ਮੇਰੇ ਕੋਚ ਸਾਹਿਬ ਜਿਨ੍ਹਾਂ ਨੇ ਮੈਨੂੰ ਉਹ ਲੈਵਲ ਤੋਂ ਲੈ ਕੇ ਬਾਅਦ ਵਿੱਚ ਮੈਂ ਛੱਡ ਦਿੱਤੀ ਇਸ ਗੇਮ ਤੇ ਹੁਣ ਦੁਬਾਰਾ ਮਤਲਬ ਉਹਨਾਂ ਨੇ ਮੈਨੂੰ ਤਿਆਰ ਕੀਤਾ ਜਰਨਲ ਡਿਊਟੀ ਦੇ ਵਿੱਚੋਂ ਮੈਨੂੰ ਲੈ ਕੇ ਮਤਲਬ ਇੱਥੋਂ ਤੱਕ ਪਹੁੰਚਾਇਆ ਹੈ ਉਸ ਆਫ ਦਾ ਮੈਂ ਬਹੁਤ ਤਾਰ ਬਾਤ ਕਰ ਲਈ ਅਗਲਾ ਟੀਚਾ ਅਗਲਾ ਟੀਚਾ ਮੇਰਾ ਨੈਕਸਟ ਇੰਡੀਆ ਪੁਲਿਸ ਗੇਮਸ ਨੇ ਤੇ ਉਸ ਤੋਂ ਬਾਅਦ ਮੇਰੀਆਂ ਹੁਣ ਨੈਸ਼ਨਲ ਹੋਈਆਂ ਇੱਕ ਸਟੇਟ ਨੈਸ਼ਨਲ ਗੋਦਾ ਟੀਚਾ ਆਇਆ ਮੇਰਾ ਮੇਨ ਤੇ ਵਰਲਡ ਪੁਲਿਸ ਗੋਯਰ ਸਟਾਈ ਦੇ ਵਿੱਚ ਹੋਣ ਗਿਆ ਆਸਟ੍ਰੇਲੀਆ ਚ ਉਹਦੀ ਤਿਆਰੀ ਕਰਾਂ